ਸਰਦਾਰ ਜਗਜੀਤ ਸਿੰਘ ਢੱਲੇਵਾਰ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਉਹ ਇਨਸਾਨ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ ਸਾਡੀ ਖਾਤਰ ਸਾਡੇ ਜਵਾਕਾਂ ਦੀ ਖਾਤਰ ਸਾਡੇ ਭਵਿੱਖ ਦੀ ਖਾਤਰ ਇਹ ਮੇਰੀ ਗੱਲ ਬਾਤ ਜਿੰਨੀ ਵੀ ਸੁਣੋਗੇ ਇਹ ਮੇਰਾ ਵੀ ਤੁਹਾਨੂੰ ਬੇਨਤੀ ਹੈ ਵੀ ਜਿੰਨੇ ਸੁਣਦੇ ਜਾਓਗੇ ਉਹਨੂੰ ਸਾਂਝੀ ਕਰਦੇ ਤੁਰੇ ਜਾਓ ਕਿਉਂਕਿ ਕੁਝ ਜ਼ਰੂਰੀ ਸੁਨੇਹੇ ਕੋਈ ਅਪੀਲਾ ਬੇਨਤੀਆਂ ਤੁਹਾਨੂੰ ਕਰਨੀਆਂ ਨੇ ਤੇ ਇਹ ਗੱਲ ਸਾਡੀ ਸਮੁੱਚੇ ਪੰਜਾਬ ਦੇ ਵਿੱਚ ਪਹੁੰਚਣੀ ਚਾਹੀਦੀ ਆ ਵੱਧ ਤੋਂ ਵੱਧ ਇਹਨੂੰ ਸਾਂਝਾ ਕਰਕੇ ਘਰ-ਘਰ ਤੱਕ ਇਹ ਸਾਰੀ ਗੱਲਬਾਤ ਪਹੁੰਚਾ ਦਿਓ 30 ਤਰੀਕ ਨੂੰ ਅੱਜ ਹੋ ਗਈ 28 ਕੱਲ ਨੂੰ 29 ਪਰਸੋਂ 30 ਆ 30 ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਹੋਇਆ ਆ ਪੰਜਾਬ ਬੰਦ ਦਾ ਐਲਾਨ ਜਾਣੇ ਕਿ ਪੂਰਨ ਤੌਰ ਦੇ ਉੱਤੇ ਪੰਜਾਬ ਬੰਦ ਹੋਣਾ ਚਾਹੀਦਾ ਇਹ ਸਾਡਾ ਸਾਰਿਆਂ ਪੰਜਾਬੀਆਂ ਦਾ ਫਰਜ਼ ਬਣਦਾ ਹੈ ਚਾਹੇ ਉਹ ਕਿਸਾਨ ਹੈ ਚਾਹੇ ਮਜ਼ਦੂਰ ਹੈ ਚਾਹੇ ਮਲਾਜਮ ਹੈ ਚਾਹੇ ਦੁਕਾਨਦਾਰ ਹੈ ਚਾਹੇ ਕੋਈ ਛੋਟਾ ਆੜਤੀਆ ਚਾਹੇ ਕੋਈ ਛੋਟਾ ਵਪਾਰੀਆ ਜਿਹੜਾ ਬੰਦਾ ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ ਰਹਿੰਦਾ ਤੇ ਰੋਟੀ ਖਾਂਦਾ ਕਿਉਂਕਿ ਇਹ ਰੋਾਈ ਤੁਹਾਡੀ ਰੋਟੀ ਰੋਜੀ ਦੀ ਹੈ ਜਿਹੜੀਆਂ ਸਰਕਾਰਾਂ ਖੋਣ ਨੂੰ ਫਿਰਦੀਆਂ ਨੇ ਭਰਾਵੋ ਇਸ ਲਈ ਹਰ ਇੱਕ ਬੰਦੇ ਦਾ ਫਰਜ਼ ਬਣਦਾ ਤੁਸੀਂ ਜਿੱਥੇ ਕਿਤੇ ਵੀ ਬੈਠੇ ਹੋ ਆਪੋ ਆਪਣੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਸ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰਕੇ ਤੁਸੀਂ ਇੱਕ ਸਨੇਹਾ ਦਿਓ ਸੈਂਟਰ ਦੀ ਹਕੂਮਤ ਨੂੰ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਸ ਅੰਦੋਲਨ ਦੇ ਨਾਲ ਖੜੇ ਆਂ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਸਾਡੇ ਦੁਕਾਨਦਾਰ ਭਰਾਵਾਂ ਨੂੰ ਬਜ਼ਾਰਾਂ ਵਾਲਿਆਂ ਨੂੰ ਮੰਡੀਆਂ ਵਾਲਿਆਂ ਨੂੰ ਸ਼ਹਿਰਾਂ ਵਾਲਿਆਂ ਨੂੰ ਬਹੁਤਿਆਂ ਨੂੰ ਇਹ ਲੱਗਦਾ ਹੁੰਦਾ ਕਿ ਇਹ ਲੜਾਈ ਕੱਲੀ ਕਿਸਾਨਾਂ ਦੀ ਆ ਜਾਂ ਐਮਐਸਪੀ ਦੀ ਆ ਭਰਾਵੋ ਮੋٹے ਤੌਰ ਤੇ ਗੱਲ ਸਮਝ ਲਓ ਵੀ ਇਹ ਕੱਲੀਆਂ ਜ਼ਮੀਨਾਂ ਖੋ ਕੇ ਕੱਲੇ ਕਾਰੋਬਾਰ ਖੋ ਕੇ ਹੀ ਨਹੀਂ ਕੱਲੇ ਵੱਡੇ ਘਰਾਣਿਆਂ ਨੂੰ ਦੇਣ ਨੂੰ ਫਿਰਦੇ ਵੱਡੇ ਵੱਡੇ ਕਲਫਲੇਟ ਕੱਲੀਆਂ ਜ਼ਮੀਨਾਂ ਨਹੀਂ ਦੱਬਣਗੇ ਉਹਨਾਂ ਨੇ ਤੁਹਾਡੇ ਬਾਜ਼ਾਰ ਦੱਬ ਲਏ ਆ ਵੱਡੇ ਵੱਡੇ ਮਾਲ ਬਣ ਗਏ ਵੱਡੀਆਂ ਵੱਡੀਆਂ ਮਾਰਕੀਟਾਂ ਬਣ ਗਈਆਂ ਕੋਈ D-Mart ਵਰਗੇ ਕੋਈ E-CID ਵਰਗੇ Reliance ਦੀਆਂ ਮਾਰਕੀਟਾਂ ਨੇ ਐਵੇਂ ਜਾਉਂਦਾ ਸਮਾਨ ਆਨਲਾਈਨ ਖਰਾਂ ਚਾਉਣ ਲੱਗ ਗਿਆ ਉਹਦੇ ਨਾਲ ਬਾਜ਼ਾਰ ਖਤਮ ਹੋ ਗਿਆ ਛੋਟਾ ਦੁਕਾਨਦਾਰ ਮਾਰਿਆ ਗਿਆ ਬਿਲਕੁਲ ਖਤਮ ਹੋ ਗਿਆ ਛੋਟੇ ਛੋਟੇ ਦੁਕਾਨਦਾਰਾ ਜਿਹੜੇ ਇਹਨਾਂ ਦਾ ਅਸਰ ਕੀਤੇ ਪਿਆ ਦੁਕਾਨਦਾਰਾਂ ਤੇ ਸੋ ਸਮਝ ਲਓ ਵੀ ਇਹ ਕੱਲੀਆਂ ਜ਼ਮੀਨਾਂ ਨਹੀਂ ਖੋਣ ਨੂੰ ਫਿਰਦੇ ਨੇ ਕੁੱਲ ਕਾਰੋਬਾਰ ਖੋ ਕੇ ਕੁਝ ਚੰਦਕ ਬੰਦਿਆਂ ਦੇ ਹੱਥ ਦੇ ਵਿੱਚ ਕਿਵੇਂ ਦੇਣਾ ਸਾਰਾ ਇਕੱਠਾ ਕਰਕੇ ਸਾਰਾ ਕਾਰੋਬਾਰ ਤੇ ਲੋਕਾਂ ਦਾ ਕਿਤਾਬ ਵਪਾਰ ਲੋਕਾਂ ਦਾ ਰੋਜ਼ਗਾਰ ਲੋਕਾਂ ਦੇ ਕੰਮਕਾਰ ਇਹ ਰਦਾਈ ਉਹਦੀ ਆ ਭਰਾਵੋ ਸਾਡੇ ਮਜ਼ਦੂਰ ਭਰਾ ਜਿਨ੍ਹਾਂ ਨੂੰ ਲੱਗਦਾ ਕਿ ਇਹ ਸਾਡੀ ਲੜਾਈ ਨਹੀਂ ਅਸੀਂ ਕੀ ਲੈਣਾ ਇਹਦਾ ਦਿਹਾੜੀ ਕਰਨੀ ਹੈ ਵੱਡੇ ਵੱਡੇ ਇੱਥੇ ਫਾਰਮ ਬਣ ਜਾਣੇ ਆ 50 50 ਲੱਖ ਲੱਖ ਏਕੜ ਦੇ ਫਾਰਮ ਜਿੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਨੇ ਕੰਮ ਕਰਨਾ ਹੈ ਤੇ ਉੱਥੇ ਰੋਬੋਟਾਂ ਨੇ ਕੰਮ ਕਰਨਾ ਇਹ ਬੰਦੇ ਦਾ ਵੀ ਕੰਮ ਨਹੀਂ ਰਹਿਣਾ ਸੋ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਵੀ ਲੜਾਈ ਬਹੁਤ ਵੱਡੀ ਆ ਤੇ ਮਨੁੱਖਤਾ ਦੀ ਲੜਾਈ ਆ ਪੰਜਾਬ ਲੜ ਰਿਹਾ ਮੋਰੀ ਭੂਮਿਕਾ ਨਿਭਾ ਰਿਹਾ ਪੂਰੇ ਭਾਰਤ ਦੀ ਨਹੀਂ ਪੂਰੀ ਦੁਨੀਆ ਦੀ ਲੜਾਈ ਆ ਦੁਨੀਆ ਦੇ ਵਿੱਚ ਅਜ ਇੰਗਲੈਂਡ ਦੇ ਵਿੱਚ ਲੰਡਨ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ ਯੂਰਪ ਦੇ ਬਾਕੀ ਬਾਕੀ ਦੇਸ਼ਾਂ ਦੇ ਵਿੱਚ ਵੱਡੇ ਪੱਧਰ ਤੇ ਸੰਘਰਸ਼ ਹੋ ਰਹੇ ਨੇ ਉਥੋਂ ਦੇ ਕਿਸਾਨ ਮਜ਼ਦੂਰ ਆਮ ਲੋਕ ਸੜਕਾਂ ਤੇ ਆ ਕਾਰਨ ਕੀ ਇਸ ਪੂਰੀ ਦੁਨੀਆ ਦੇ ਵਿੱਚ ਕਾਨੂੰਨ ਲਾਗੂ ਹੋ ਰਿਹਾ ਵੀ ਸਾਰੀ ਦੁਨੀਆ ਦਾ ਕਾਰੋਬਾਰ ਆ ਪੂਰੀ ਦੁਨੀਆ ਦਾ ਰਜਗਾਰ ਕਿੱਤਾ ਖੋ ਕੇ ਚੰਦ ਬੰਦੇ ਨਾਲ ਦੇ ਦਿੱਤਾ ਜਾਵੇ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆ ਕਿ 30 ਤਰੀਕ ਦੇ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰੋ ਜਿਵੇਂ ਕਿ ਅਸੀਂ ਧੰਨਵਾਦ ਕਰਦੇ ਆ ਸਾਡੀਆਂ ਟਰਾਂਸਪੋਰਟਾਂ ਵਾਲਿਆਂ ਦਾ ਜਿੰਨੇ ਸਾਡੇ ਟਰਾਂਸਪੋਰਟਰ ਆ ਬੱਸਾਂ ਵਾਲੇ ਆ ਟਰੱਕਾਂ ਵਾਲੇ ਆ ਉਹਨਾਂ ਨੇ ਬਕਾਇਦਾ ਤੌਰ ਤੇ ਐਲਾਨ ਕਰਤਾ ਕਿ ਅਸੀਂ 30 ਤਰੀਕ ਨੂੰ ਪੂਰਨ ਤੌਰ ਦੇ ਉੱਤੇ ਆਪਣੀਆਂ ਬੱਸਾਂ ਛੋਟੀਆਂ ਵੱਡੀਆਂ ਬੱਸਾਂ ਟਰੱਕ ਆਪਣੇ ਪੂਰਨ ਤੌਰ ਤੇ ਬੰਦ ਰੱਖਾਂਗੇ ਅਸੀਂ ਧੰਨਵਾਦ ਕਰਦੇ ਆ ਡੇਰੀਆਂ ਵਾਲਿਆਂ ਦਾ ਜਿੰਨੇ ਵੀ ਸਾਡੇ ਡੈਰੀਆਂ ਦਾ ਕੰਮ ਕਰਦੇ ਭਰਾ ਪੰਜਾਬ 'ਚ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਵੀ ਉਸ ਦਿਨ ਦੁੱਧ ਨਹੀਂ ਪੋਣਾ ਅਸੀਂ ਦੁੱਧ ਨਹੀਂ ਚੱਕਣਾ ਕਿਸੇ ਵੀ ਥਾਂ ਤੋਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਵਿੱਚ 43 ਟੋਲ ਪਲਾਜੇ ਆ 43 ਦੇ 43 ਟੋਲ ਪਲਾਜੇ ਦੇ ਪ੍ਰਧਾਨ ਨੇ ਕਿਹਾ ਤਾਂ ਵੀ ਅਸੀਂ ਟੋਲ ਪਲਾਜੇ ਪੂਰਨ ਤੌਰ ਤੇ 30 ਤਰੀਕ ਨੂੰ ਬੰਦ ਰੱਖਾਂਗੇ ਤੇ ਇਸ ਤੋਂ ਇਲਾਵਾ ਜਥੇਬੰਦੀਆਂ ਨੇ ਲਈ ਇਹ ਵੀ ਐਲਾਨ ਕੀਤਾ ਵੀ ਵੱਖ-ਵੱਖ ਥਾਵਾਂ ਦੇ ਉੱਤੇ ਪੁਆਇੰਟ ਬਣਾਏ ਆ ਜਿੱਥੋਂ ਸੜਕਾਂ ਘੇਰੀਆਂ ਜਾਂਦੀਆਂ ਰੇਲ ਗੱਡੀਆਂ ਕੇਰੀਆਂ ਜਾਣੀਆਂ ਲਈ ਹਾਂ ਲੋਕੀਆਂ ਜਾਣਗੀਆਂ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਅਸੀਂ ਉਸ ਯੋਧੇ ਦੇ ਨਾਲ ਵੀ ਖੜਗੇ ਇੱਥੇ ਵੀ ਪਹੁੰਚੋ ਵੱਧ ਤੋਂ ਵੱਧ ਸਲਹਾਂ ਦਾਪਾ ਮੱਥਾ ਟੇਕ ਲਿਆ ਸਾਡੇ ਸ਼ੀਦੀ ਦਿਹਾੜੇ ਲੰਘੇ ਆ ਹੁਣ ਆਪਣੇ ਟਰੈਕਟਰਾਂ ਦੇ ਮੂੰਹ ਆਪਣੀਆਂ ਗੱਡੀਆਂ ਦੇ ਮੂੰਹ ਖਨੋਰੀਵਾਲ ਮੋੜ ਦੋ ਭਰਾਵੋ ਆਓ ਇੱਥੇ ਆ ਕੇ ਅਸੀਂ ਉਸ ਯੋਧੇ ਦਾ ਸਾਥ ਦੇ ਕੇ ਸਰਕਾਰਾਂ ਤਾਂ ਹੀ ਚੁਗਣਗੀਆਂ ਜੇ ਸਾਡੀ ਗਿਣਤੀ ਵੱਡੇ ਪੱਧਰ ਤੇ ਇੱਥੇ ਹੋਊਗੀ ਜੋਸ਼ ਕਰਕੇ ਬੇਨਤੀ ਹੈ ਹਰ ਬੰਦਾ ਜਿੱਥੇ ਵੀ ਬੈਠਾ ਆਪਣਾ ਬੰਦਾ ਯੋਗਦਾਨ ਪਾਵੇ ਕਿਉਂਕਿ ਲੜਾਈ ਨਸਲਾਂ ਦੀ ਹੈ ਲੜਾਈ ਤੁਹਾਡੇ ਆਉਣ ਵਾਲੇ ਜਵਾਕਾਂ ਦੀ ਤੁਹਾਡੇ ਭਵਿੱਖ ਦੀ ਹੈ ਤੁਹਾਡੀ ਧਰਤੀ ਮਾਂ ਦੀ ਲੜਾਈ ਹੈ ਇਹ ਜਿਹੜਾ ਬੰਦਾ ਆਪਣੀ ਧਰਤੀ ਨੂੰ ਆਪਣੀ ਮਾਂ ਮੰਨਦਾ ਤੇ ਆਪਣੀ ਮਾਂ ਨੂੰ ਇਸ ਵੇਲੇ ਲਗਾਤਾਰ ਧਾੜ ਵੀ ਪਹਿਲਾਂ ਵੀ ਆਉਂਦੇ ਰਹੇ ਸਾਡੀ ਮਾਂ ਤੇ ਕਬਜ਼ੇ ਕਰਨ ਸਾਡੀ ਮਾਂ ਨੂੰ ਬਨੁੰਦਰ ਦੇ ਰਹੇ ਕੁਜਲ ਦੇ ਰਹੇ ਲਤਾੜ ਦੇ ਰਹੇ ਪਰ ਹਮੇਸ਼ਾ ਆਪਣੀਆਂ ਮਾਂ ਦੀ ਇੱਜ਼ਤ ਆਣ ਦੀ ਖਾਤਰ ਆਪਾਂ ਅੱਖ ਦੀ ਖਾਤਰ ਹਮੇਸ਼ਾ ਕੁਰਬਾਨੀਆਂ ਕੀਤੀਆਂ ਤੇ ਆਪਾਂ ਆਪਣੀ ਮਾਂ ਧਰਤੀ ਦੇ ਉੱਤੇ ਕੋਈ ਆਂਚ ਨਹੀਂ ਆਉਣ ਦਿੱਤੀ ਵੱਡੇ ਵੱਡੀਆਂ ਸਲਤਨਤਾਂ ਦਾ ਇੱਥੇ ਆ ਕੇ ਮੁੜਗੀਆਂ ਪਰ ਅਸੀਂ ਉਹਨਾਂ ਦਾ ਮੂੰਹ ਤੋੜਿਆ ਜਵਾੜੇ ਭੰਨ ਕੇ ਮੁੜਿਆ ਅੱਜ ਉਹੀ ਫੇਰ ਸਾਡੇ ਨਾਲ ਵਾਪਰ ਰਿਹਾ ਕਿ ਅਗਲਾ ਸਾਡੀ ਧਰਤੀ ਮਾਂ ਨੂੰ ਲਤਾੜਨ ਦੇ ਲਈ ਆ ਰਿਹਾ ਕਬਜ਼ੇ ਕਰਨ ਲਈ ਆ ਰਿਹਾ ਭਰਾਵੋ ਸੋਨੋ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਤਨੌਰੀ ਪਹੁੰਚ ਗਏ ਜਿੱਥੇ ਬਾਪੂ ਨੂੰ ਅੱਜ 33 ਦਿਨ ਹੋ ਗਏ ਤੇ 30 ਤਰੀਕ ਦਾ ਬੰਦ ਪੂਰਨ ਤੌਰ ਤੇ ਸੋਡੇ ਸਹਿਯੋਗ ਨਾਲ ਬੰਦ ਹੋਣਾ ਹੈ ਵੈਸੇ ਜਿਥੇ ਬੰਦਿਆਂ ਵੱਲੋਂ ਸਾਰੀਆਂ ਵੱਖ-ਵੱਖ ਜਿਹੜੀਆਂ ਪੰਜਾਬ ਦੇ ਵਿੱਚ ਕੋਈ ਵਪਾਰ ਮੰਡਲ ਆ ਜਾਂ ਹੋਰ ਜਿੰਨਿਆਂ ਕੋਈ ਨੰਬਰਦਾਰ ਯੂਨੀਅਨਾਂ ਬਣੀਆਂ ਹੋਈਆਂ ਨੇ ਸਰਪੰਚ ਯੂਨੀਅਨਾਂ ਬਣੀਆਂ ਹੋਈਆਂ ਨੇ ਸਭ ਨੂੰ ਚਿੱਠੀਆਂ ਵੀ ਕੱਢੀਆਂ ਨੇ ਅਪੀਲ ਵੀ ਕੀਤੀ ਆ ਅਸੀਂ ਇੱਥੋਂ ਵੀ ਅਪੀਲ ਸੋਸ਼ਲ ਮੀਡੀਆ ਰਾਹੀਂ ਕਰ ਦਿੰਨੇ ਆ ਕਿ 30 ਤਰੀਕ ਦਾ ਬੰਦ ਪੂਰਨ ਤੌਰ ਤੇ ਤੁਸੀਂ ਕਾਮਯਾਬ ਕਰਕੇ ਇੱਕ ਸਨੇਹਾ ਸੈਂਟਰ ਨੂੰ ਦੇ ਦਿਓ ਕਿ ਕੱਲਾ ਡੱਲੇ ਵਾਲ ਨਹੀਂ ਕੱਲੇ ਇੱਥੇ ਹਜ਼ਾਰਾਂ ਲੋਕ ਜਿਹੜੇ ਬੈਠੇ ਉਹ ਨਹੀਂ ਲੱਖਾਂ ਕਰੋੜਾਂ ਲੋਕ ਪੰਜਾਬ ਦਾ ਬੱਚਾ ਬੱਚਾ ਸਾਡੇ ਮਾਵਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਸਾਡੇ ਨੌਜਵਾਨ ਅਸੀਂ ਕੱਲਾ ਕੱਲਾ ਬੱਚਾ ਇਸ ਅੰਦੋਲਨ ਦੇ ਨਾਲ ਕਹਿੰਦਾ ਤੁਸੀਂ ਸਨੇਹਾ ਸਨੇਹਾ ਬਸ ਲਾਤਾ ਆਜ ਬੁਰਾ 30 ਤਰੀਕ ਨੂੰ ਵੱਡੇ ਤੋਂ ਵੱਡਾ ਇਕੱਠ ਕਰਨਾ ਬਾਈ ਆ ਲਿਖਿਆ ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਆ ਰਹੇ ਹਾਂ ਤੁਸੀਂ ਕਦੋਂ ਆ ਰਹੇ ਹਾਂ ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਆ ਰਹੇ ਹਾਂ ਤੁਸੀਂ ਕਦੋਂ ਆ ਰਹੇ ਹਾਂ ਇਹ ਰਾਤ ਨੂੰ ਸਕੀਮਾਂ ਕਰਦੇ ਫਿਰਦੇ ਚੱਕਣ ਦੀਆਂ ਇੱਥੋਂ ਉਹ ਕਮਾਂਡੋ ਕਮੁੰਡੋ ਲਿਆ ਕੇ ਫੋਰਸਾਂ ਲਿਆ ਕੇ ਜੇ ਆਪਣੇ ਬਾਪੂ ਨੂੰ ਚੱਕ ਕੇ ਲੈ ਗਏ ਨਾ ਇੱਥੋਂ ਥੋੜਾ ਮੋਰਚਾ ਅਸਫਲ ਕਰ ਦੇਣਾ ਖਤਮ ਕਰ ਦੇਣਾ ਤੇ ਯਾਦ ਰੱਖੋ ਜੇ ਇਹ ਮੋਰਚਾ ਖਤਮ ਕਰਨ ਦੀ ਸਰਕਾਰ ਇਹ ਅੰਦੋਲਨਾਂ ਨੂੰ ਖਤਮ ਕਰਨ ਦੀ ਸਰਕਾਰ ਤੁਸੀਂ ਕੋਈ ਵੀ ਅੰਦੋਲਨ ਮੁੜ ਕੇ ਪੰਜਾਬ ਚ ਉੱਠ ਕੇ ਲੜ ਨਹੀਂ ਸਕੋਗੇ ਇਹਨਾਂ ਦੇ ਹੌਸਲੇ ਵੱਧ ਜਾਣੇ ਆ ਮਨੋਬਲ ਵੱਧ ਜਾਣਾ ਲੋਕਾਂ ਦਾ ਮਨੋਬਲ ਟੁੱਟ ਜਾਣਾ ਮੈਂ 20 ਦੇ ਅੰਦਰੋਂ ਦਿੱਲੀ ਗੱਲ ਕਹਿੰਦਾ ਰਿਹਾ 220 ਦੇ ਵਿੱਚ ਕਿ ਜੇ ਅਸੀਂ ਇਹ ਅੰਦੋਲਨ ਹਰਗੇ ਸਮਝ ਲੋ ਪੰਜਾਬ ਹਰਗੇ ਮੁੜ ਕੇ 40 ਸਾਲ ਪੰਜਾਬ ਨੂੰ ਉਸਨਾ ਨਹੀਂ ਮੈਂ ਅੱਜ ਵੀ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਅਪੀਲ ਕਰਦਾ ਇਹ ਬਹੁਤ ਵੱਡੀ ਲੜਾਈ ਆ ਭਾਈ ਸਾਡੇ ਰੋਜ਼ ਹਮਲੇ ਹੋ ਰਹੇ ਆ ਸਾਡੇ ਪਾਣੀਆਂ ਤੇ ਹਮਲੇ ਯਾਰਾਂ ਪਾਤੀਆਂ ਸਾਡੇ ਪਾਣੀਆਂ 'ਚ ਦਰਿਆਵਾਂ 'ਚ ਧਰਤੀ ਹੇਟਾਂ ਯਾਰਾਂ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਨਸ਼ਿਆਂ ਨਾਲ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ ਰਵਾਸ ਹੋ ਰਿਹਾ ਪੰਜਾਬ ਖਾਲੀ ਹੋ ਰਿਹਾ ਕਿਹੜਾ ਸਾਡਾ ਕੁਦਰਤੀ ਵਸੀਲਾ ਧਰਤੀ ਹਵਾ ਪਾਣੀ ਜਿੱਥੇ ਜ਼ਹਿਰਾਂ ਵੀ ਪਾਈਆਂ ਜਾ ਰਹੀਆਂ ਸਾਡੇ ਕੁਦਰਤੀ ਵਸੀਲਾ ਨੂੰ ਵੀ ਤਬਾਹ ਕੀਤਾ ਜਾ ਰਿਹਾ ਸਾਡੇ ਇਤਿਹਾਸ ਨੂੰ ਮਾਰਿਆ ਜਾ ਰਿਹਾ ਸਾਡੀ ਬੋਲੀ ਨੂੰ ਮਾਰਿਆ ਜਾ ਰਿਹਾ ਸਾਡੇ ਪਾਣੀ ਨੂੰ ਮਾਰਿਆ ਜਾ ਰਿਹਾ ਸੋ ਹੱਥ ਬੰਨ ਕੇ ਤੁਹਾਨੂੰ ਬੇਨਤੀ ਕਰਦੇ ਆ ਹੁਣ ਤਾਂ ਆਪਾਂ ਕਹਿੰਦੇ ਹੁੰਦੇ ਸੀਗੇ ਵੀ ਕੋਈ ਅੱਗੇ ਨਹੀਂ ਲੱਗਦਾ ਆਗੂ ਲੋਕਾਂ ਦੇ ਜਵਾਕ ਬਰਬਾਦ ਹੁੰਦੇ ਆ ਹੁਣ ਇੱਕ ਆਗੂ ਨੇ ਆਪਣੀ ਜ਼ਿੰਦਗੀ ਦਾਤੇ ਲਾਤੀ ਹੁਣ ਤਾਂ ਭਾਜ ਗਏ ਬਾਈ ਹੁਣ ਤਾਂ ਪਹੁੰਚ ਗਏ ਯਾਰ ਆਓ ਮੇਰਾ ਬਲ ਉੱਠ ਕੇ ਨਹੀਂ ਮੁੜ ਕੇ ਯਾਦ ਰੱਖਿਓ ਘਰਾਂ ਦੇ ਵਿੱਚ ਬੈਠੇ ਪਸਤਾਇਆ ਕਰੋਗੇ ਕਿ ਸਾਡੇ ਲਈ ਕੋਈ ਜੰਗ ਲੜ ਰਿਹਾ ਸੀਗਾ ਪਰ ਅਸੀਂ ਜਦੋਂ ਪਹੁੰਚੇ ਨਹੀਂ ਉਦੋਂ ਪਸਤਾਉਣ ਦਾ ਕੋਈ ਫਾਇਦਾ ਨਹੀਂ ਉੱਠੋ ਪੰਜਾਬੀਓ ਪੂਰਾ ਭਾਰਤ ਤੁਹਾਡੇ ਵੱਲ ਦੇਖ ਰਿਹਾ ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ ਸ਼ਾਂਤਮਈ ਸਾਡਾ ਅੰਦੋਲਨ ਹੈ ਸ਼ਾਂਤਮਈ ਤਰੀਕੇ ਨਾਲ ਪਹਤੇ ਆ ਕੇ ਇਸ ਮੋਰਚ ਦਾ ਹਿੱਸਾ ਬਣਗੇ 30 ਤਰੀਕ ਦੇ ਬੰਦ ਨੂੰ ਪੂਰਨ ਤੌਰ ਤੇ ਬੰਦ ਕਰਕੇ ਸਫਲ ਕਰਕੇ ਸਰਕਾਰਾਂ ਨੂੰ ਸੁਨੇਹਾ ਦੇ ਦਿੱਗੇ ਬਿਨ ਹੀ ਇਸ ਸ਼ਿੰਗਾਰਸ ਜੇ جنگ ਦੇ ਵਿੱਚ ਸਾਡਾ ਬੱਚਾ ਬੱਚਾ ਅਸੀਂ ਝੁੱਕਿਆ ਹੋਇਆ ਸੀ ਪੂਰਾ ਪੰਜਾਬ ਇਸ ਨਾਲ